ਹੁਣ ਜਦ ਆਪਾਂ ਜ਼ਿਮਨੀ ਚੋਣ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਾਪਤੀ ਕਰੀ ਹੈ, ਉਹ ਕਰੀ ਹੈ ਸ਼੍ਰੋਮਣੀ ਅਕਾਲੀ ਦਲ ਨੇ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਾਪਤੀ ਹੈ।
ਹਾਂ, ਕਿਉਂਕਿ ਉਹਦੀ ਵੋਟ ਜਿਹੜੀ ਸੀ ਉਹ ਜਮਾਂ ਹੀ ਥੱਲੇ ਆ ਗਈ ਸੀ। 10,000 ਵੋਟ ਰਹਿ ਗਈ ਸੀ ਉਹਦੀ ਤਕਰੀਬਨ, 10,750 ਲੋਕ ਸਭਾ 'ਚ, ਇਸੇ ਹਲਕੇ 'ਚ, ਇਸੇ ਹਲਕੇ 'ਚ ਤੇ ਉਹਦੀ ਵੋਟ ਹੁਣ ਚਲੀ ਗਈ 30,000 ਤੇ 28,000 ਤੇ, ਠੀਕ ਹੋ ਗਿਆ।
ਲੋਕ ਸਭਾ ਇਸੇ ਹਲਕੇ ਚੋਂ ਜੀ। ਹਾਂਜੀ,
ਉਹਨੇ ਆਪਦੀ ਪ੍ਰਾਪਤੀ ਕਰ ਲਈ। ਜਿਹੜੀ ਆਪ ਸੀ ਉਹਨੇ ਵੀ ਪ੍ਰਾਪਤੀ ਕਰ ਲਈ। ਉਹਦੀ ਵੋਟ ਘਟ ਕੇ ਥੱਲੇ ਆ ਗਈ ਸੀ, 56-57 ਹਜ਼ਾਰ ਤੋਂ ਥੱਲੇ, ਕਾਫੀ ਥੱਲੇ ਆ ਗਈ ਸੀ ਉਹ 42,000 ਤੇ ਚਲੀ ਗਈ।
ਜੀ। 42,000 ਤੇ ਚਲੀ।
ਜਿਹੜਾ ਸੀ ਕਾਂਗਰਸ, ਉਹਨੇ ਬੜਾ ਨੁਕਸਾਨ ਉਠਾਇਆ। ਉਹਦੀ ਵੋਟ 25,000 ਸੀ ਵਿਧਾਨ ਸਭਾ ਦੀਆਂ ਚੋਣਾਂ ਵੇਲੇ। ਲੋਕ ਸਭਾ 'ਚ ਇੰਨਾ ਜ਼ਿਆਦਾ ਅੰਮ੍ਰਿਤਪਾਲ ਦਾ ਪ੍ਰਭਾਵ ਹੋਣ ਦੇ ਬਾਵਜੂਦ ਉਹਦੀ ਵੋਟ 20,000 ਸੀ, ਪੰਜ ਘਟੀ ਸੀ।
ਇੱਕ ਪਾਸੜ ਮਾਹੌਲ ਹੋਣ ਕਰਕੇ,
ਇੱਕ ਪਾਸੇ ਮਾਹੌਲ ਹੋਣ ਦੇ ਬਾਵਜੂਦ। ਹੁਣ ਇੱਕ ਪਾਸੇ ਨਾ ਹੋਣ ਦੇ ਬਾਵਜੂਦ ਉਹਦੀ ਹੋਰ ਘਟ ਗਈ 6,000, 5, 5,500। ਸੋ ਇੱਥੋਂ ਪਤਾ ਲੱਗਦਾ ਵੀ ਕਾਂਗਰਸ ਨੇ ਨੁਕਸਾਨ ਉਠਾਇਆ। ਜਿਹੜਾ ਹੈਗਾ ਸੀ ਵਾਰਸ ਪੰਜਾਬ ਦੀ, ਉਹਨੇ 44,000 ਵੋਟ ਲਈ ਸੀ ਅੰਮ੍ਰਿਤਪਾਲ ਨੇ ਇੱਥੋਂ, ਤਰਨਤਾਰਨ ਦੇ ਹਲਕੇ ਚੋਂ, ਖਡੂਰ ਸਾਹਿਬ ਦੇ ਹਿੱਸਾ ਸੀ।
ਹਾਂਜੀ, ਉਹ ਵੀ ਅੱਧੇ ਚਲੇ ਗਏ।
44,000 ਚ ਲਈ ਸੀ, ਉਹ 20,000 ਤੇ ਰਹਿ ਗਏ।